ਜਿਹ ਕੁਲ ਸਾਧ ਵੈਸਨੋ ਹੋਇ, ਜਿਹ ਕੁਲ ਸਾਧ। ਬਰਨ ਅਬਰਨ ਰੰਕ ਨਹੀਂ ਸਰ, ਬਰਨ ਅਬਰਨ ਰੰਕ ਨਹੀਂ ਸਰ, ਬਿਮਲ ਬਾਸ ਜਾਨੀਐ ਜਗ ਸੋਇ, ਜਿਹ ਕੁਲ ਸਾਧ। ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਛ ਮਨ ਸੋਇ। ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਛ ਮਨ ਸੋਇ। ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਇ। ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਇ। ਬਰਨ ਅਬਰਨ ਰੰਕ ਨਹੀਂ ਸਰ, ਬਰਨ ਅਬਰਨ ਰੰਕ ਨਹੀਂ ਸਰ, ਬਿਮਲ ਬਾਸ ਜਾਨੀਐ ਜਗ ਸੋਇ, ਜਿਹ ਕੁਲ ਸਾਧ ਵੈਸਨੋ ਹੋਇ, ਜਿਹ ਕੁਲ ਸਾਧ।
ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਕਰਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ, ਜੇ ਕੁਲ ਸਾਧ ਵੈਸਨੋ ਹੋਏ। ਆਓ ਇਸ ਸ਼ਬਦ ਨੂੰ ਸਲੋ ਦੇ ਵਿੱਚ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
ਜੇ ਕੁੱਲ, ਜੇ ਕੁੱਲ ਸਾਧ ਵੈਸਨੋ ਹੋਇ, ਜੇ ਕੁੱਲ ਸਾਧ ਵੈਸਨੋ ਹੋਇ। ਬਰਨ ਅਬਰਨ, ਬਰਨ ਅਬਰਨ, ਰੰਕ ਨਹੀਂ ਈਸਰ। ਬਰਨ ਅਬਰਨ, ਰੰਕ ਨਹੀਂ ਈਸਰ। ਬਿਮਲ ਬਾਸ, ਬਿਮਲ ਬਾਸ, ਜਾਣੀਐ, ਜਾਣੀਐ ਜਗ ਸੋਇ। ਜੇ ਕੁੱਲ ਸਾਧ।
ਅੰਤਰਾ ਇਸ ਤਰ੍ਹਾਂ ਕਰਾਂਗੇ।
ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਬ੍ਰਾਹਮਣ ਬੈਸ, ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਛ ਮਨ ਸੋਏ।
ਦੁਬਾਰਾ ਦੇਖੋ।
ਡੋਮ ਚੰਡਾਲ ਮਲੇਛ, ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਲ ਮਲੇਛ ਮਨ ਸੋਏ।
ਸੌਰੀ।
ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਏ। ਹੋਏ ਪੁਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਏ। ਬਰਨ ਅਬਰਨ ਰੰਕ ਨਹੀਂ ਈਸਰ। ਬਿਮਲ ਬਾਸ ਜਾਣੀਐ ਜਗ ਸੋਇ। ਜੇ ਕੁਲ ਸਾਧ, ਜੇ ਕੁੱਲ ਸਾਧ, ਜੇ ਕੁੱਲ ਸਾਧ।
ਤੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਜੇਕਰ ਫਿਰ ਵੀ ਕੋਈ ਪ੍ਰੋਬਲਮ ਆਂਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਪੂਰਾ ਸ਼ਬਦ ਸਿੱਖਣ ਦੇ ਲਈ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।